ਇਹ ਜਿਹੜੀ ਵੀਡੀਓ ਤੁਸੀਂ ਵੇਖ ਸਕਦੇ ਹੋ, ਇਹ ਵੀਡੀਓ ਵਿੱਚ ਪ੍ਰਸ਼ਾਦ ਬਣਾਇਆ ਜਾ ਰਿਹਾ ਹੈ, ਦਾਲ ਸਬਜ਼ੀਆਂ ਤਿਆਰ ਕੀਤੀਆਂ ਜਾ ਰਹੀਆਂ ਨੇ। ਅੱਜ ਇਸ ਘਰ ਵਿੱਚ ਖੁਸ਼ੀਆਂ ਆਈਆਂ ਨੇ। ਖੁਸ਼ੀਆਂ ਦਾ ਕਾਰਨ ਇਹ ਹੈ ਕਿ ਇਸ ਘਰ ਦਾ ਜੋ ਕਮਰਾ ਸੀ, ਮਜ਼ਦੂਰ ਪਰਿਵਾਰ ਹੈ, ਦੋ ਛੋਟੇ ਬੱਚੇ ਹੈ, ਮਿਹਨਤ ਮਜ਼ਦੂਰੀ ਕਰਕੇ ਕਮਰਾ ਬਣਾਇਆ ਸੀ, ਕਮਰਾ ਡਿੱਗ ਜਾਂਦਾ ਹੈ। ਫਿਰ 5 ਸਾਲ ਦੇ ਲੰਬੇ ਇੰਤਜ਼ਾਰ ਤੋਂ ਬਾਅਦ ਅੱਜ ਉਹ ਦਿਨ ਆਇਆ ਜਦੋਂ ਤਿੰਨ ਕਮਰਿਆਂ ਦੀ ਛੱਤ ਪੈ ਰਹੀ ਹੈ। ਆਪਣੇ ਸਮਾਜ ਸੇਵੀ ਵੀਰ ਜੋ ਫਿਰੋਜ਼ਪੁਰ ਰਹਿੰਦੇ ਨੇ, ਜਦੋਂ ਮੈਂ ਉਹਨਾਂ ਨਾਲ ਇਸ ਘਰ ਸੰਬੰਧੀ ਵਿਚਾਰ ਵਟਾਂਦਰਾ ਕੀਤਾ ਤਾਂ ਉਹਨਾਂ ਵੱਲੋਂ 10,000 ਰੁਪਏ ਭੇਜ ਕੇ ਕੰਮ ਸ਼ੁਰੂ ਕਰਵਾਇਆ ਗਿਆ। ਉਹਨਾਂ ਕਿਹਾ ਕਿ ਤੁਸੀਂ ਇੱਕ ਵਾਰ ਕੰਮ ਸ਼ੁਰੂ ਕਰੋ ਤਾਂ ਅੱਗੇ ਦੀ ਅੱਗੇ ਚਾਲ ਬਣਦੀ ਰਹੇਗੀ। ਕੰਮ ਬੇਸ਼ੱਕ ਕਾਫੀ ਵੱਡਾ ਸੀ, ਪਰ ਅਸੀਂ ਕੰਮ ਸ਼ੁਰੂ ਕੀਤਾ ਅਤੇ ਬਹੁਤ ਸਾਰੇ ਸੱਜਣ ਮਿੱਤਰ ਜੁੜਦੇ ਗਏ। ਉਸ ਤੋਂ ਬਾਅਦ ਸਟਾਰਟਿੰਗ ਵਿੱਚ ਸਾਡੇ ਪਿੰਡ ਨੰਗਲ ਕਲਾਂ ਤੋਂ ਬਲਿਹਾਰ ਬੀਨਾ ਜੀ ਨੇ, ਉਹਨਾਂ ਨੇ 25 ਕੁਆਂਟਲ ਬਰੇਤੀ 2500 ਰੁਪਏ ਲਈ ਉਹ ਸਹਿਯੋਗ ਕੀਤਾ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਇਸ ਤੋਂ ਇਲਾਵਾ ਸਾਡੇ ਸੁਖਦੀਪ ਸਿੰਘ ਫੌਜੀ ਵੀਰ ਨੇ, ਜੋ ਫੌਜੀਆਂ ਦਾ ਗਰੁੱਪ ਹੈ, ਉਹਨਾਂ ਵੱਲੋਂ ਵੀ ਸਾਨੂੰ 3100 ਰੁਪਏ ਸੀਮੈਂਟ ਲਈ ਸਹਿਯੋਗ ਕੀਤਾ ਗਿਆ ਸੀਗਾ। ਇਸ ਤੋਂ ਇਲਾਵਾ ਅੱਜ ਜੋ ਚਾਹ ਰੋਟੀ ਤੇ ਪ੍ਰਸ਼ਾਦ ਦਾ ਆਪਾਂ ਲੰਗਰ ਲਾਇਆ ਸੀਗਾ, ਉਸ ਲਈ ਸਾਡੇ ਵੀਰ ਮਾਸਟਰ ਰਾਜੇਸ਼ ਕੁਮਾਰ ਜੀ ਰੱਲਾ 1500 ਰੁਪਏ ਦਾ ਸਹਿਯੋਗ ਅਤੇ ਵਿਨੇ ਸਚਦੇਵਾ ਜੀ ਵੱਲੋਂ 1000 ਰੁਪਏ ਦਾ ਸਹਿਯੋਗ ਅਤੇ ਸਾਡੇ ਸ਼ਿੰਦਰਪਾਲ ਸਿੰਘ ਜੀ ਚਕੇਰੀਆਂ ਵੱਲੋਂ ਸਬਜ਼ੀਆਂ ਲਈ ਸਹਿਯੋਗ ਕੀਤਾ ਗਿਆ। ਇਹ ਜੋ ਤੁਸੀਂ ਘਰ ਵੇਖ ਸਕਦੇ ਹੋ, ਤਿੰਨ ਕਮਰੇ ਨੇ। ਤਿੰਨ ਕਮਰਿਆਂ ਦਾ ਜੋ RCC ਛੱਤ ਪਾਈ ਜਾ ਰਹੀ ਹੈ, ਸਾਰੀ ਨਵੀਂ ਇੱਟ ਅਤੇ ਸੀਮੈਂਟ ਵਿੱਚ ਚਿਣਾਈ ਕੀਤੀ ਗਈ ਹੈ। ਅੱਜ ਇਸ ਪਰਿਵਾਰ ਵਿੱਚ ਖੁਸ਼ੀਆਂ ਪਰਤੀਆਂ ਨੇ, ਕਿਉਂਕਿ ਇੰਤਜ਼ਾਰ ਬਹੁਤ ਲੰਬਾ ਸੀਗਾ, 5 ਸਾਲ ਬਾਅਦ ਵਾਰੀ ਆਈ ਹੈ। ਇਹ ਜੋ ਤੁਸੀਂ ਘਰ ਵੇਖ ਸਕਦੇ ਹੋਗੇ, ਪਾਣੀ ਦੇ ਕੈਂਪਰਾਂ ਦੀ ਅਤੇ ਜੋ ਸਾਰੀ ਸੇਵਾ ਇਹ ਆਪਣੇ ਵੱਲੋਂ ਕੀਤੀ ਗਈ ਹੈ, ਪਰਿਵਾਰ ਲਈ ਪ੍ਰਸ਼ਾਦ ਬਣਾਇਆ ਜਾ ਰਿਹਾ ਹੈ। ਅੱਜ ਖੁਸ਼ੀਆਂ ਮਨਾਈਆਂ ਜਾਣਗੀਆਂ, ਕਿਉਂਕਿ ਜੋ ਸ਼ੁਰੂਆਤ ਵਿੱਚ ਸਾਡਾ ਅੰਦਾਜ਼ਾ ਸੀ, ਅਸੀਂ ਪਰਿਵਾਰ ਨਾਲ ਜੋ ਗੱਲ ਕੀਤੀ ਸੀ ਕਿ ਅਸੀਂ ਤੁਹਾਨੂੰ ਇੱਕ ਕਮਰੇ ਦਾ ਘਰ ਬਣਾ ਕੇ ਦੇਵਾਂਗੇ, ਪਰ ਉਸ ਤੋਂ ਬਾਅਦ ਇਹ ਜੋ ਦੋ ਕਮਰੇ ਵਿੱਢਣ ਦੀ ਆਸ ਬੱਝੀ ਤਾਂ ਫਿਰ ਕੀ ਹੋਇਆ, ਤਾਂ ਪਰਿਵਾਰ ਨੇ ਕਿਹਾ ਕਿ ਅਸੀਂ ਵੀ ਘਰ ਆਪਣੇ ਵੱਲੋਂ ਜੋ ਬਣਦਾ ਸਹਿਯੋਗ ਜ਼ਰੂਰ ਕਰਾਂਗੇ, ਤੁਸੀਂ ਇੱਕ ਵਾਰ ਸਾਡਾ ਕੰਪਲੀਟ ਘਰ ਕਰ ਦੇਵੋ। ਜਿਸ ਤੋਂ ਬਾਅਦ ਇਹ ਤਿੰਨ ਕਮਰਿਆਂ ਦਾ ਘਰ ਵਿੱਢਿਆ ਗਿਆ ਸੀਗਾ। ਅੱਜ ਇਸ ਘਰ ਤੇ RCC ਛੱਤ ਲੈਂਟਰ ਪਾਇਆ ਜਾ ਰਿਹਾ ਹੈ ਅਤੇ ਇਹ ਘਰ ਅੱਜ ਕੰਪਲੀਟ ਹੋ ਰਿਹਾ। ਇਹ ਨੌਜਵਾਨ ਸੜਕ ਤੇ ਨੇ ਜੋ ਛੱਤ ਪਾਉਣ ਵਿੱਚ ਮਦਦ ਕਰ ਰਹੇ ਨੇ, ਰੇਤੀ, ਬਜਰੀ, ਸੀਮੈਂਟ ਦੀ ਢੋਆ ਢੁਆਈ ਕਰ ਰਹੇ ਨੇ। RCC ਛੱਤ ਪਾਈ ਜਾ ਰਹੀ ਹੈ। ਇਸ ਘਰ ਵਿੱਚ 5 ਸਾਲ ਬਾਅਦ ਖੁਸ਼ੀਆਂ ਪਰਤੀਆਂ ਨੇ ਕਿ ਜੋ ਤੁਸੀਂ ਸਾਹਮਣੇ ਵੇਖ ਸਕਦੇ ਹੋ, ਤਿੰਨ ਕਮਰਿਆਂ ਦਾ ਬਹੁਤ ਹੀ ਸੋਹਣਾ ਤੇ ਵਧੀਆ ਘਰ ਬਣਨ ਜਾ ਰਿਹਾ ਹੈ। ਅੱਜ ਛੱਤ ਕੰਪਲੀਟ ਹੋ ਚੁੱਕੀ ਹੈ ਅਤੇ ਪਰਿਵਾਰ ਨੂੰ ਇਹ ਘਰ ਦੇ ਦਿੱਤਾ ਗਿਆ ਹੈ। ਇਹ ਤੁਸੀਂ ਵੇਖ ਸਕਦੇ ਹੋ, ਕੜਾਹ ਪ੍ਰਸ਼ਾਦ ਦੀਆਂ ਦੇਗਾਂ ਤਿਆਰ ਹੋ ਰਹੀਆਂ ਹਨ। ਜਿੰਨੀਆਂ ਵੀ ਸੰਗਤਾਂ ਅਤੇ ਵੀਰ ਭੈਣ ਇਸ ਕੰਮ ਵਿੱਚ ਆਏ ਹੋਏ ਹਨ, ਉਹਨਾਂ ਸਾਰਿਆਂ ਨੂੰ ਸ਼ਾਮ ਨੂੰ ਛੱਤ ਪੈਣ ਤੋਂ ਬਾਅਦ ਪ੍ਰਸ਼ਾਦ ਅਤੇ ਲੰਗਰ ਪਾਣੀ ਦੀ ਸੇਵਾ ਲਈ ਸਹਿਯੋਗ ਕੀਤਾ ਜਾਵੇਗਾ। ਮਾਨਸਾ ਜ਼ਿਲ੍ਹੇ ਦਾ ਪਿੰਡ ਨੰਗਲ ਕਲਾਂ। ਮਾਨਸਾ ਜ਼ਿਲ੍ਹੇ ਵਿੱਚ ਬਹੁਤ ਸਾਰੇ ਅਜਿਹੇ ਘਰ ਨੇ ਜਿਨ੍ਹਾਂ ਨੂੰ ਡਿੱਗਿਆ ਕਿਸੇ ਨੂੰ 5, ਕਿਸੇ ਨੂੰ 7 ਸਾਲ ਬੀਤ ਚੁੱਕੇ ਨੇ। ਉਹ ਪਰਿਵਾਰ ਸਰਕਾਰਾਂ ਵੱਲ ਆਪਣੀਆਂ ਟਿਕ ਟਕੀ ਲਗਾ ਕੇ ਵੇਖ ਰਹੇ ਹਨ, ਪਰ ਕੋਈ ਵੀ ਪਰਿਵਾਰਾਂ ਦਾ ਘਰ ਨਹੀਂ ਪਿਆ। ਇਸੇ ਤਰ੍ਹਾਂ ਜਿਵੇਂ ਕਿ ਅਸੀਂ ਤੁਹਾਡੇ ਨਾਲ ਗੱਲ ਸਾਂਝੀ ਕਰੀਏ, ਖਿੱਲਣ ਪਿੰਡ ਵਿੱਚ ਇੱਕ ਘਰ ਡਿੱਗੇ ਨੂੰ 7 ਸਾਲ ਹੋ ਗਏ ਨੇ, ਉੱਥੇ ਇੱਕ ਬਜ਼ੁਰਗ ਦਾ ਹੋਰ ਕਮਰਾ ਡਿੱਗਿਆ ਹੋਇਆ ਹੈ। ਇਸ ਤਰ੍ਹਾਂ ਹੋਰ ਬਹੁਤ ਸਾਰੇ ਘਰ ਨੇ, ਕਿਸੇ ਨੂੰ 4 ਸਾਲ, ਕਿਸੇ ਨੂੰ 5 ਸਾਲ ਹੋ ਚੁੱਕੇ ਨੇ। ਸੋ ਬੇਨਤੀ ਕਰਦੇ ਹਾਂ, ਆਪਾਂ ਪਿੰਡਾਂ ਸ਼ਹਿਰਾਂ ਵਿੱਚ ਰਹਿੰਦੇ ਵੀਰ ਅਜਿਹੇ ਵੀਰਾਂ ਲੋਕਾਂ ਪਰਿਵਾਰਾਂ ਲਈ ਦਸਵੰਧ ਜ਼ਰੂਰ ਕੱਢਿਆ ਕਰੀਏ, ਕਿਉਂਕਿ ਆਪਾਂ ਜਦੋਂ ਧਾਰਮਿਕ ਸਥਾਨਾਂ 'ਤੇ ਟਰਾਲਿਆਂ ਦੇ ਟਰਾਲੇ ਰੇਤੀ, ਬੱਜਰੀ, ਬਰੇਤੀ, ਸਰੀਏ ਦੇ ਖੜ੍ਹਾ ਕੇ ਆ ਜਾਂਦੇ ਹਾਂ, ਤਾਂ ਉੱਥੇ ਵੀ ਚਲੋ ਤੁਹਾਡੀ ਸ਼ਰਧਾ ਭਾਵਨਾ ਹੈ, ਉੱਥੇ ਵੀ ਤੁਹਾਨੂੰ ਅਜਿਹਾ ਕਰਨਾ ਚਾਹੀਦਾ ਹੈ। ਪਰ ਜੇਕਰ ਆਪਾਂ ਇੱਕ ਗਰੀਬ ਨੂੰ ਕਮਰਾ ਬਣਾ ਕੇ ਦੇਵਾਂਗੇ ਤਾਂ ਉਹ ਸਾਰੀ ਉਮਰ ਤੁਹਾਡਾ ਗੁਣ ਮੰਨੇਗਾ, ਅਹਿਸਾਨ ਮੰਨੇਗਾ। ਉਹ ਜਦੋਂ ਵੀ ਕਮਰੇ ਅੰਦਰ ਜਾਵੇਗਾ ਤਾਂ ਤੁਹਾਨੂੰ ਇਹ ਦੁਆਵਾਂ ਜ਼ਰੂਰ ਦੇਵੇਗਾ ਕਿ ਤੁਸੀਂ ਸਾਡਾ ਬਹੁਤ ਵਧੀਆ ਕੀਤਾ। ਤੁਸੀਂ ਵੇਖੋ, ਕਈ ਵਾਰ ਆਪਾਂ ਢੇਰੀ ਢਾਹ ਕੇ ਬਹਿ ਜਾਂਦੇ ਹਾਂ, ਪਰ ਅਸੀਂ ਇਹ ਜੋ ਰਿਸਕ ਲੈਤਾ ਸੀ, ਸਿਰਫ 10,000 ਰੁਪਏ ਦੀ ਸੇਵਾ ਨਾਲ ਸ਼ੁਰੂ ਕੀਤਾ ਸੀਗਾ। ਸਾਡੇ ਵੀਰ ਵੱਲੋਂ ਹੱਲਾਸ਼ੇਰੀ ਦੇ ਕੇ ਕੰਮ ਸ਼ੁਰੂ ਕਰਵਾਇਆ ਗਿਆ ਸੀ, ਜਿਸ ਤੋਂ ਬਾਅਦ ਤੁਸੀਂ ਅੱਜ ਵੇਖ ਸਕਦੇ ਹੋਗੇ ਕਿ ਇਹ ਤਿੰਨ ਕਮਰਿਆਂ ਦਾ ਘਰ ਜੋ ਛੱਤ ਪੈ ਚੁੱਕੀ ਹੈ। ਵਾਹਿਗੁਰੂ ਮਿਹਰ ਕਰਿਆ ਤਾਂ ਆਉਣ ਵਾਲੇ ਸਮੇਂ ਵਿੱਚ ਆਪਾਂ ਇਸ ਨੂੰ ਪਲਸਤਰ ਅਤੇ ਜੋ ਫਰਸ਼ ਜੋੜੀਆਂ ਵਗੈਰਾ ਦਾ ਹੋਊਗਾ, ਉਹਦੇ ਲਈ ਵੀ ਸਹਿਯੋਗ ਕਰਨ ਦੀ ਕੋਸ਼ਿਸ਼ ਕਰਾਂਗੇ। ਅੱਜ ਘਰ ਵਿੱਚ ਬਹੁਤ ਖੁਸ਼ੀਆਂ ਪਰਤੀਆਂ ਨੇ, ਪਰਿਵਾਰ ਖੁਸ਼ ਹੈ। ਇਸ ਮਜ਼ਦੂਰ ਪਰਿਵਾਰ 'ਚ ਦੋ ਬੱਚੇ ਅਤੇ ਉਹਨਾਂ ਦੇ ਮਾਤਾ ਪਿਤਾ ਨੇ, ਦੋਨੋਂ ਮਿਹਨਤ ਮਜ਼ਦੂਰੀ ਕਰਦੇ ਨੇ ਅਤੇ ਉਹਨਾਂ ਦਾ ਸੁਪਨਾ ਸੀਗਾ ਕਿ ਸਾਡਾ ਵੀ ਕਦੇ ਘਰ ਬਣ ਜਾਵੇਗਾ। ਸੋ ਪਰਮਾਤਮਾ ਨੇ ਅੱਜ ਉਹਨਾਂ ਦੀ ਬਾਂਹ ਫੜੀ ਹੈ, ਆਪਣੇ ਰਾਹੀਂ ਇਹ ਸੇਵਾ ਕੀਤੀ ਹੈ। ਇਹ ਤੁਸੀਂ ਵੇਖ ਸਕਦੇ ਹੋ, ਲੰਗਰ ਪ੍ਰਸ਼ਾਦੇ ਤਿਆਰ ਹੋ ਰਹੇ ਨੇ, ਰਿਸ਼ਤੇਦਾਰ ਪਹੁੰਚੇ ਹੋਏ ਨੇ, ਸਾਰੀਆਂ ਤਿਆਰੀਆਂ ਚੱਲ ਰਹੀਆਂ ਨੇ। ਇਹ ਸੀਮੈਂਟ, ਬਰੇਤੀ, ਬਜਰੀ ਲੈ ਕੇ ਨੌਜਵਾਨ ਜਾ ਰਹੇ ਨੇ, ਜੋ ਛੱਤ ਪਾਉਣ ਵਿੱਚ ਸਹਿਯੋਗ ਕੀਤਾ ਹੈ। ਜੋ ਸਾਰੇ ਇਹ ਕੁਝ ਪਿੰਡ ਦੇ ਨੇ, ਕੁਝ ਰਿਸ਼ਤੇਦਾਰਾਂ ਵਿੱਚੋਂ ਬੁਲਾਏ ਹੁੰਦੇ ਨੇ। ਇਹ ਕੰਮ ਚੱਲ ਰਿਹਾ ਹੈ। ਇੱਕ ਵਾਰ ਫਿਰ ਮੈਂ ਜਿਨ੍ਹਾਂ ਵੀ ਵੀਰਾਂ ਨੇ ਤਿਲ ਫੁੱਲ ਭੇਜਿਆ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਬਹੁਤ ਬਹੁਤ ਧੰਨਵਾਦ ਸਾਡੇ ਫਿਰੋਜ਼ਪੁਰ ਤੋਂ ਸਮਾਜ ਸੇਵੀ ਵੀਰ, ਜਿਨ੍ਹਾਂ ਦਾ ਵੱਡਾ ਯੋਗਦਾਨ ਰਿਹਾ। ਇਸ ਤੋਂ ਇਲਾਵਾ ਨੰਗਲ ਕਲਾਂ ਤੋਂ ਦੋ ਵੀਰ ਬਲਿਹਾਰ ਸਿੰਘ ਬੀਨਾ ਤੇ ਸੁਖਦੀਪ ਸਿੰਘ ਫੌਜੀ ਦਾ ਵੀ ਸਹਿਯੋਗ, ਸ਼ਿੰਦਰਪਾਲ ਸਿੰਘ ਚਕੇਰੀਆਂ, ਸਾਡੇ ਰਾਜੇਸ਼ ਕੁਮਾਰ ਜੀ, ਵਿਨੈ ਸਚਦੇਵਾ ਜੀ, ਹੋਰ ਵੀ ਜਿੰਨੇ ਵੀ ਸੱਜਣਾ ਮਿੱਤਰਾਂ ਨੇ ਇਸ ਲਈ ਸਹਿਯੋਗ ਭੇਜਿਆ। ਕੁਝ ਇੱਕ ਦੋ ਵੀਰ ਅਜਿਹੇ ਵੀ ਹੁੰਦੇ ਆ ਜੋ ਕਹਿ ਦਿੰਦੇ ਆ ਵੀ ਸਾਡਾ ਤੁਸੀਂ ਨਾਮ ਨਹੀਂ ਬੋਲਣਾ, ਉਹਨਾਂ ਦਾ ਵੀ ਤਹਿ ਦਿਲਾਂ ਗਹਿਰਾਈਆਂ ਵਿੱਚੋਂ ਧੰਨਵਾਦ ਹੈ, ਕਿਉਂਕਿ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਬਣਿਆ ਹੈ। ਜਿਨ੍ਹਾਂ ਵੀਰਾਂ ਨੇ ਗੁਪਤ ਦਾਨ ਕੋਈ ਵੀ ਸੀਮੈਂਟ, ਬਰੇਤੀ, ਬਜਰੀ ਭੇਜੀ ਹੈ, ਉਹਨਾਂ ਦਾ ਵੀ ਅਸੀਂ ਦਿਲ ਦੀਆਂ ਗਹਿਰਾਈਆਂ ਵਿੱਚੋਂ ਧੰਨਵਾਦ ਕਰਦੇ ਹਾਂ। ਬੇਸ਼ੱਕ ਅਸੀਂ ਇੱਥੇ ਤੁਹਾਡਾ ਨਾਮ ਨਹੀਂ ਬੋਲਿਆ, ਪਰ ਉਸ ਪਰਮਾਤਮਾ ਦੀ ਦਰਗਾਹ 'ਤੇ ਪਰਮਾਤਮਾ ਦੇ ਕੈਮਰੇ ਵਿੱਚ ਸਭ ਕੈਦ ਹੈ, ਉਸ ਨੂੰ ਸਭ ਪਤਾ ਹੈ ਕਿਸ ਨੇ ਕੀ ਕੀ ਭੇਜਿਆ ਹੈ। ਇਸ ਲਈ ਜਿਹੜੇ ਵੀਰ ਗੁਪਤ ਦਾਨੀ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹ ਤਿੰਨ ਕਮਰਿਆਂ ਦਾ ਜੋ ਘਰ ਤੁਸੀਂ ਵੇਖ ਰਹੇ ਹੋ, ਅੱਜ ਬਣ ਚੁੱਕਿਆ ਗਾ। ਲੈਂਟਰ, RCC ਛੱਤ ਪਾਈ ਜਾ ਰਹੀ ਹੈ। ਪਰਿਵਾਰ ਵਿੱਚ ਬਹੁਤ ਖੁਸ਼ੀਆਂ ਨੇ, ਕਿਉਂਕਿ ਜਦੋਂ ਸਿਰ 'ਤੇ ਛੱਤ ਆਉਂਦੀ ਹੈ। ਇਹ ਛੋਟੇ ਛੋਟੇ ਬੱਚੇ ਜੋ ਪਹੁੰਚੇ ਹੋਏ ਨੇ ਘਰ ਵਿੱਚ, ਇਸ ਖੁਸ਼ੀਆਂ ਵਿੱਚ ਸ਼ਰੀਕ ਹੋ ਰਹੇ ਨੇ, ਇਹਨਾਂ ਦਾ ਵੀ ਧੰਨਵਾਦ ਹੈਗਾ। ਜਿੰਨੇ ਵੀ ਇਸ ਵੀਰਾਂ ਨੇ ਸਹਿਯੋਗ ਕੀਤਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।